ਇੱਕ ਇਲਾਕੇ 'ਚ ਸਾਧੂ ਰਹਿੰਦਾ ਸੀ। ਉਹ ਆਪਣੇ ਗਜਾ ਇਕੱਠੀ ਕਰਨ ਆਉਂਦਾ ਪਿੰਡ 'ਚ, ਪਰ ਜਦੋਂ ਬੁੜ੍ਹਾ ਹੋ ਗਿਆ ਤਾਂ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਮੈਨੂੰ ਕੋਈ ਚੇਲਾ ਦਿਓ। ਉਹਨਾਂ ਨੇ ਇੱਕ ਮੁੰਡਾ ਉਹਦੇ ਲੜ ਲਾ ਤਾ ਕਿ ਲਓ ਬਾਬਾ ਜੀ, ਇਹ ਤੁਹਾਡੀ ਸੇਵਾ ਕਰਿਆ ਕਰੂ ਅਤੇ ਤੁਹਾਡੇ ਲਈ ਇਹ ਰੋਟੀ ਪਾਣੀ ਲੈ ਕੇ ਜਾਇਆ ਕਰੂ। 10-12 ਸਾਲ ਦਾ ਮੁੰਡਾ ਸੀ, ਉਹ ਸਾਧੂ ਦੇ ਨਾਲ ਰਹਿਣ ਲੱਗ ਪਿਆ, ਨਿੱਤ ਪਿੰਡ 'ਚੋਂ ਗਜਾ ਇਕੱਠੀ ਕਰਕੇ ਲਿਜਾਇਆ ਕਰੇ। ਅਤੇ ਸਾਧੂ ਹਰ ਰੋਜ਼ ਪਰਮਾਤਮਾ ਨੂੰ ਅਰਦਾਸ ਕਰਦਾ ਹੁੰਦਾ ਸੀ ਕਿ ਹੇ ਪਰਮਾਤਮਾ, ਤੂੰ ਮੈਨੂੰ ਬਲ ਬਖਸ਼, ਮੈਨੂੰ ਤਾਕਤ ਦੇ, ਮੈਂ ਤੇਰੀ ਪਰਜਾ ਵਾਸਤੇ ਪਾਣੀ ਦੀਆਂ ਨਹਿਰਾਂ ਕੱਢ ਦਿਆਂ, ਇਹ ਪਿਆਸੇ ਮਰ ਰਹੇ ਨੇ, ਇੱਥੇ ਫਸਲਾਂ ਹੋਣ, ਇਹ ਤਰੱਕੀਆਂ ਕਰਨ। ਤਾਂ ਉਹ ਬੱਚੇ ਨੇ ਗੌਰ ਕੀਤੀ ਵੀ ਯਾਰ ਇਹ ਬਾਬਾ ਕਰਦਾ, ਤਾਂ ਉਹਨੇ ਪੁੱਛਿਆ ਵੀ ਬਾਬਾ ਜੀ, ਤੁਸੀਂ ਕਿੰਨੇ ਟਾਈਮ ਤੋਂ ਇਹ ਅਰਦਾਸ ਕਰਦੇ ਹੋ? ਉਹ ਕਹਿੰਦਾ ਵੀ ਮੈਨੂੰ ਬੱਚੇ ਸਾਰੀ ਜ਼ਿੰਦਗੀ ਲੰਘ ਗਈ ਇਹ ਅਰਦਾਸ ਕਰਦੇ ਦੀ। ਤਾਂ ਉਹ ਬੱਚਾ ਇਹਦੇ ਉਲਟ ਅਰਦਾਸ ਕਰਨ ਲੱਗ ਗਿਆ ਕਿ ਪਰਮਾਤਮਾ, ਤੂੰ ਮੈਨੂੰ ਤਾਕਤ ਦੇ, ਮੈਂ ਇਹਨਾਂ ਲੋਕਾਂ ਦਾ ਜਿਉਣਾ ਦੁੱਭਰ ਕਰ ਦੂੰ, ਜਿਹੜਾ ਮਾੜਾ ਮੋਟਾ ਪਾਣੀ ਆਉਂਦਾ ਮੈਂ ਇਹਨਾਂ ਦਾ ਉਹ ਵੀ ਬੰਦ ਕਰ ਦੂੰ, ਵੀ ਮੈਂ ਇਹਨਾਂ ਦੇ ਚੰਗੀ ਧਰ ਕੇ ਡਾਂਗ ਫੇਰਿਆ ਕਰੂੰ। ਚਲੋ ਜੀ, ਸਮਾਂ ਚੱਲਦਾ ਗਿਆ ਆਪਣੀ ਚਾਲ, ਮੁੰਡਾ ਗੱਭਰੂ ਹੋ ਗਿਆ, ਸਾਧ ਬਜ਼ੁਰਗ ਹੋ ਗਿਆ ਅਤੇ ਉਹਨੇ ਨਿੱਤ ਉੱਠਣਾ, ਡਾਲੀ ਕਰਨ ਜਾਣਾ। ਜਿਹੜੇ ਰਾਜ ਦੇ ਵਿੱਚ ਰਹਿੰਦੇ ਸੀ ਉੱਥੇ ਦਾ ਰਾਜਾ ਬਿਮਾਰ ਹੋ ਗਿਆ ਅਤੇ ਕਹਿੰਦੇ ਰਾਤ ਨੂੰ ਰਾਜਾ ਚੜ੍ਹਾਈ ਕਰ ਗਿਆ, ਔਲਾਦ ਕੋਈ ਹੈ ਨਹੀਂ ਸੀ। ਉਹਦੇ ਰਾਜ ਦੇ ਜਿਹੜੇ ਪੈਰੋਕਾਰ ਸੀ ਉਹਨਾਂ ਨੇ ਸਲਾਹ ਕੀਤੀ ਵੀ ਰਾਜ ਗੱਦੀ ਤਾਂ ਵਾਰਸਾਂ ਨੂੰ ਦਿੱਤੀ ਜਾਂਦੀ ਹੈ, ਪਰ ਰਾਜੇ ਦੇ ਕੋਈ ਔਲਾਦ ਨਹੀਂ ਹੈ, ਤਾਂ ਆਪਾਂ ਕਿਹਨੂੰ ਰਾਜਾ ਬਣਾਈਏ, ਨਹੀਂ ਤਾਂ ਆਪਣਾ ਰਾਜ ਭਾਗ ਲੁੱਟ ਜਾਣਾ। ਅਤੇ ਉਹਨਾਂ ਨੇ ਸਕੀਮ ਬਣਾ ਲਈ ਕਿ ਭਾਈ ਤੜਕੇ ਪਹਿਲਾ ਬੰਦਾ ਜਿਹੜਾ ਆਊ ਆਪਣੇ ਰਾਜ ਦੇ ਵਿੱਚ, ਮਹਾਰਾਜੇ ਦੇ ਮਹਿਲਾਂ ਦਾ ਦਰਵਾਜ਼ਾ ਖੜਕਾਊ, ਆਪਾਂ ਨੇ ਉਹਨੂੰ ਰਾਜਾ ਬਣਾ ਲੈਣਾ। ਅਤੇ ਉਹ ਮੁੰਡਾ ਚਲਿਆ ਗਿਆ, ਜਾ ਕੇ ਉਹਨੇ ਜਦੋਂ ਗੇਟ ਖੜਕਾਇਆ ਤਾਂ ਉਹਨਾਂ ਨੇ ਰਾਜ ਉਹਦੇ ਹਵਾਲੇ ਕਰਤਾ, ਉਹਦੇ ਹਾਰ ਮਾਲਾ ਪਾਤੀਆਂ, ਉਹਨੂੰ ਰਾਜ ਤਿਲਕ ਲਾ ਕੇ ਅਹੁਦੇ 'ਤੇ ਬਿਠਾ ਤਾ। ਉਹਨੇ ਬੈਠਦਿਆਂ ਸਾਰ ਹੀ ਪਹਿਲਾਂ ਤਾਂ ਆਪਣੇ ਸਿਪਾਹੀਆਂ ਨੂੰ ਕਹਿੰਦਾ, ਜਾਓ ਵੀ ਉਹਨੂੰ ਸਾਧ ਨੂੰ ਚੱਕ ਲਿਆਓ, ਸਿੱਟੋ ਜੇਲ੍ਹ 'ਚ ਉਹਨੂੰ ਅਤੇ ਇਹਦਾ ਰੋਟੀ ਪਾਣੀ ਬੰਦ ਕਰੋ ਕਹਿੰਦਾ। ਅਤੇ ਉਹੀ ਗੱਲ ਉਹਨਾਂ ਨੇ ਲਿਆਂਦਾ, ਚੱਕ ਕੇ ਸਿੱਟਿਆ। ਤਾਂ ਉਹਨੇ ਪੂਰਾ ਕੱਸਤਾ ਲੋਕਾਂ ਨੂੰ। ਉਹ ਸਾਧ ਨਿੱਤ ਬੇਨਤੀਆਂ ਕਰਿਆ ਕਰੇ ਸਿਪਾਹੀਆਂ ਨੂੰ ਕਿ ਮੈਨੂੰ ਮਿਲਾ ਤਾਂ ਦਿਓ ਰਾਜਾ ਸਾਹਿਬ ਨੂੰ, ਵੀ ਮੇਰੀ ਗਲਤੀ ਕੀ ਹੈ।
ਜਿੱਦੇ ਮਿਲਣ ਦਾ ਮੌਕਾ ਮਿਲਿਆ, ਰਾਜੇ ਨੂੰ ਕਹਿੰਦਾ ਵੀ ਮਹਾਰਾਜ, ਤੁਸੀਂ ਮੈਨੂੰ ਗੁਰੂ ਧਾਰਿਆ ਸੀਗਾ ਵੀ ਪਰਮਾਤਮਾ ਨੇ ਤੁਹਾਨੂੰ ਐਡੇ ਬਲ ਬਖਸ਼ਿਆ, ਮੈਂ ਸਾਰੀ ਉਮਰ ਦਾ ਮੰਗਦਾ ਸੀ, ਮੈਨੂੰ ਨਹੀਂ ਦਿੱਤਾ, ਪਰ ਤੁਹਾਨੂੰ ਰਾਜ ਭਾਗ ਦਿੱਤਾ, ਤੁਸੀਂ ਇਹ ਤਸੱਦਦ ਕਿਉਂ ਕਰਦੇ ਹੋ? ਤਾਂ ਉਹ ਕਹਿੰਦਾ, ਬਾਬਾ, ਤੂੰ ਸਾਰੀ ਉਮਰ ਦਾ ਕਹਿੰਦਾ ਸੀ ਵੀ ਮੈਨੂੰ ਤਾਕਤ ਦੇ, ਰਾਜ ਭਾਗ ਦੇ, ਮੈਂ ਨਹਿਰਾਂ ਲੈ ਦੂੰ, ਇਹਨਾਂ ਲੋਕਾਂ ਨੂੰ ਮੈਂ ਖੁਸ਼ਹਾਲ ਕਰ ਦੂੰ, ਪਰ ਉਹਨੇ ਦਿੱਤਾ ਨਹੀਂ। ਕਹਿੰਦਾ, ਮੈਂ ਕਹਿੰਦਾ ਸੀ ਵੀ ਮੈਂ ਇਹਨਾਂ ਦੀਆਂ ਪਹਿਲੀਆਂ ਵੀ ਬੰਦ ਕਰ ਦੂੰ ਤੇ ਤੇਰੇ ਵਰਗਿਆਂ ਦਾ ਵੀ ਹੁੱਕਾ ਪਾਣੀ ਬੰਦ ਕਰੂੰ, ਮੈਨੂੰ ਉਹਨੇ ਤਾਕਤ ਦਿੱਤੀ ਹੈ। ਇਹਦਾ ਮਤਲਬ ਪਰਮਾਤਮਾ ਇਹ ਚਾਹੁੰਦਾ ਜੋ ਤੇਰੇ ਨਾਲ ਹੋ ਰਿਹਾ, ਉਹ ਚਾਹੁੰਦਾ ਵੀ ਇਹ ਹੋਵੇ। ਇਹ ਲੋਕ ਇਸੇ ਚੀਜ਼ ਦੇ ਹੱਕਦਾਰ ਨੇ ਜੁੱਤੀਆਂ ਦੇ, ਪਰਮਾਤਮਾ ਵੀ ਇਹੀ ਚਾਹੁੰਦਾ। ਇਸੇ ਲਈ ਕਹਿੰਦਾ, ਇਹਨਾਂ ਨੇ ਮੈਨੂੰ ਰਾਜਾ ਚੁਣਿਆ ਤੇ ਤੈਨੂੰ ਨਹੀਂ ਚੁਣਿਆ। ਇਹ ਪੁਰਾਣੇ ਸਮਿਆਂ ਦੀ ਗੱਲ ਹੈ।